ਬੱਬੇ ਦੇਖੋ, ਬੱਬੇ ਤੇ ਅਸਲਾ ਓਏ, ਬੱਬੇ ਅਸਲਾ ਪਿਆ ਓਏ।
ਅਸਲਾ ਤਕੜਾ ਬਾਈ।
ਉਹ ਬੱਬੇ ਅਸਲਾ ਪਿਆ ਓਏ, ਅਸਲਾ। ਉਹ ਬੱਬੇ ਅਸਲਾ ਓਏ।
ਕਿਹੜੀ ਹੈ ਇਹ?
तुम क्या जानो कैसी है दिल की हालत, कैसे कैसे जहर रगों में बहते हैं, और है मेरे किरदार में चंदन की खुशबू, मुझसे आकर सांप लिपटते रहते हैं।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਆਨੰਦਪੁਰ ਸਾਹਿਬ ਨੂੰ ਚਾਲੇ ਪਾ ਦਿੱਤੇ ਹੈਗੇ ਆ। ਅਸੀਂ ਰਸਤੇ ਵਿੱਚ ਪਹੁੰਚ ਚੁੱਕੇ ਹੈਗੇ ਆ।
ਸਾਡੇ ਵੀਰ ਜੀ ਸੇਵਾ ਸਿੰਘ ਹੋਰ ਸਾਡੇ ਭੈਣ
ਜੱਗੇ ਬਾਈ ਹੁਣੀ ਕਹਿੰਦੇ ਅਰੇ ਅੱਗੇ ਦਾ ਪ੍ਰੋਗਰਾਮ ਤੁਹਾਨੂੰ ਅੱਗੇ ਦਿਖਾਵਾਂਗੇ ਆਨੰਦਪੁਰ ਸਾਹਿਬ ਜਾ ਕੇ।
ਸਾਡੇ ਭੈਣ ਜੀ ਬੇਨਤੀ ਕਰਦੇ ਨੇ ਛੇਵੇਂ ਪਾਤਸ਼ਾਹ ਦੇ ਚਰਨਾਂ।
ਸ੍ਰੀ ਅਕਾਲ ਬੁਲਾ ਬੋਲੋ ਬਾਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਨਹੀਂ ਨਹੀਂ, ਆਪਾਂ ਬਲੌਗ ਬਣਾਉਣ ਆਪਾਂ ਕਿੱਥੇ ਆਏ ਆ?
ਅਸੀਂ ਅਨੰਦਪੁਰ ਸਾਹਿਬ ਚੱਲੇ ਆ ਜੀ।
ਹਾਂਜੀ।
ਹਾਂਜੀ, ਬਹੁਤ ਵਧੀਆ ਰਾਹ 'ਚ ਲੰਗਰ ਲੱਗੇ ਹੋਏ ਨੇ, ਪਕੌੜਿਆਂ ਦੇ, ਦਹੀਂ ਭੱਲੇ, ਮੋਮੋਸ, ਬਹੁਤ ਵਧੀਆ ਜੀ। ਘਰੇ ਬੰਦੇ ਬਹਿ ਕੇ ਕੀ ਫਾਇਦਾ, ਅਨੰਦਪੁਰ ਸਾਹਿਬ ਚੱਲੋ, ਸੇਵਾ ਕਰੋ, ਅਰਦਾਸ ਪਾਣੀ ਕਰੋ ਤੇ ਵਧੀਆ ਜੀ, ਬਹੁਤ ਆਨੰਦ ਆਏ ਨੇ। ਹੁਣ ਅਸੀਂ ਜਾਂਦੇ ਆ, ਹੁਣ ਅਸੀਂ ਦਰਬਾਰ ਸਾਹਿਬ ਜਾ ਕੇ ਤੁਹਾਨੂੰ ਇੱਕ ਸਟੋਰੀ ਪਾਵਾਂਗੇ ਜੀ।
ਹੁਣ ਆਪਾਂ
ਆਹ ਸਾਡੇ ਭਰਾ ਮੇਰੇ ਛੋਟੇ ਨਾਲ ਨੇ ਜੀ।
ਹੁਣ ਆਪਾਂ ਕਿਹੜੇ ਕਿਹੜੇ ਲੰਗਰ ਤੇ ਰੁਕੇ ਆ? ਕਿੱਥੇ ਆ ਗਏ?
ਆ ਬਾਜ਼ਾਰ ਚ ਆ ਗਏ ਵੀਰੇ।
ਬਾਜ਼ਾਰ 'ਚ ਆਪਾਂ ਨਾ ਵੈਪਨ ਕਰੀ ਕਰਨੇ ਆ, ਵੈਪਨ ਕਰੀ। ਦੇਖੋ, ਵੈਪਨ ਕਰੀ ਕਰਾਂਗੇ। 2 ਨੰਬਰ ਦਾ ਅਸਲਾ, 2 ਨੰਬਰ ਦਾ ਅਸਲਾ ਕੈਰੀ ਕਰਾਂਗੇ।
45 ਬੋਰ ਆ।
45 ਬੋਰ, 2 ਨੰਬਰ ਦਾ ਅਸਲਾ। ਆ ਤਾਂ ਨਹੀਂ ਲੈਣੀਆਂ ਨੇ, ਆਹ ਵਾਲੀਆਂ ਲੈਣੀਆਂ ਨੇ, ਦੇਖ ਲੈ। ਉਹ ਦੇਖ
ਮੈਂ ਚਲਾ ਲਾ।
ਬੱਬੇ, ਦੇਖੋ ਬੱਬੇ ਤੇ ਅਸਲਾ ਓਏ, ਬੱਬੇ ਅਸਲਾ ਪਿਆ ਓਏ।
ਅਸਲਾ ਤਕੜਾ ਬਾਈ।
ਉਹ ਬੱਬੇ ਅਸਲਾ ਪਿਆ ਓਏ, ਅਸਲਾ। ਉਹ ਬੱਬੇ ਅਸਲਾ ਓਏ।
ਕਿਹੜੀ ਹੈ ਇਹ?
ਹੁਣ ਬੋਲੇ ਐ, ਹੁਣ ਬੋਲ।
ਰੋਕੋ, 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 ਰੋਕੋ।
ਰੋਕੋ। ਆਪਾਂ ਕਿੱਥੇ ਪਹੁੰਚ ਗਏ?
ਰਗੜਦਾ ਸੀ।
ਓਏ ਬੰਦਾ ਨਹੀਂ, ਆਪਾਂ ਹੈਗੇ ਬਾਜ਼ਾਰ 'ਚ।
ਆਪਾਂ ਵੀਰੇ ਪਹੁੰਚ ਗਏ ਬਾਜ਼ਾਰ 'ਚ।
ਗੁਰਦੁਆਰੇ ਦੀ ਬੈਕ ਸਾਈਡ ਤੇ ਬਾਜ਼ਾਰ 'ਚ। ਹੁਣ ਆਪਾਂ ਇੱਥੋਂ ਵੈਪਨ ਕਰੀ। ਕਾਲੇ ਕਾਲੇ। ਆਈ ਮਿੱਤਰੋ, ਇਕੱਠ ਦੇਖ ਲਓ ਕਿੰਨਾ, ਉਹ ਤੱਕ, ਉਹ ਤੱਕ ਇਕੱਠ ਆ ਮਿੱਤਰੋ। ਸਾਡਾ ਟਰੈਕਟਰ ਗਿਆ ਬਾਹਰ। ਉਹ ਬਾਜ ਉੱਡ ਰਹੇ ਨੇ। ਆਈ ਮਿੱਤਰੋ, ਹੈਪੀ ਹੋਲੀ।
ਪਾਲਾ ਕੋਈ ਨਹੀਂ। ਲੈ ਮਿੱਤਰੋ, ਇੱਕ ਕਲੋਲ ਹੋ ਚੁੱਕੀ ਆ। ਕਹਿੰਦੇ ਆ ਬੰਦੇ ਨੂੰ, ਆ ਬੰਦਾ ਕਰੀ ਚਾਹ ਚੱਕ ਕੇ ਪੀ ਗਿਆ, ਆ ਬੰਦਾ ਕਰੀ ਚਾਹ ਚੱਕ ਕੇ ਪੀ ਗਿਆ। ਓਏ ਧੱਕਾ ਹੋ ਗਿਆ ਬ్రో। ਮਿੱਤਰੋ, ਇਕੱਠ ਚੈੱਕ ਕਰੋ। ਚਲੋ ਮਿੱਤਰੋ, ਸਾਡੇ ਪਿੱਛੇ ਕਿੰਨੀ ਸਿਕਿਉਰਿਟੀ ਆ ਰਹੀ ਆ ਦੇਖੋ। ਬੰਦੇ ਭੱਜੇ ਪੁਲਿਸ ਵਾਲੇ ਭੱਜੇ ਭੱਜੇ ਆ ਰਹੇ ਨੇ, ਭੱਜੇ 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 ਆ ਰਹੇ ਨੇ, ਭੱਜੇ ਭੱਜੇ। ਇੰਨੀ ਜ਼ੈਡ ਪਲੱਸ ਸਿਕਿਉਰਿਟੀ ਮਿਲੀ ਹੈ ਕਿਸੇ ਨੂੰ? ਹੈ ਪ੍ਰੇਮ, ਜ਼ੈਡ ਪਲੱਸ ਸਿਕਿਉਰਿਟੀ ਮਿਲੀ ਯਾਰ ਆਪਾਂ ਨੂੰ।